ਸਤਿ ਸ੍ਰੀ ਅਕਾਲ ਜੀ, canadanews bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਅਬੂ ਭੋਰ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੇ।
ਪ੍ਰੀਮੀਅਰ ਡਗ ਫੋਰਡ ਨੇ ਘੋਸ਼ਣਾ ਕੀਤੀ ਕਿ ਓਨਟਾਰੀਓ ਬੈਰੀ ਨੂੰ ਬਿਲਡਿੰਗ ਫਾਸਟਰ ਫੰਡ ਰਾਹੀਂ ਤਰੇਹਠ ਲੱਖ ਚੁਤਾਲੀ ਹਜ਼ਾਰ ਦੋ ਸੌ ਇੱਕ ਡਾਲਰ ਫੰਡ ਮੁਹੱਈਆ ਕਰਵਾਏਗਾ। Non profit organisation Global Activist ਵੱਲੋਂ ਐਲਡੋਰਾਡੋ ਪਾਰਕ ਵਿਖੇ ਇੱਕ ਵੱਡੇ ਪੱਧਰ ਤੇ ਕਮਿਊਨਿਟੀ ਕਲੀਨ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। Drug Awareness Society of Toronto ਵੱਲੋਂ ਬੁਖਾਰਾ ਗ੍ਰਿਲ ਵਿਖੇ ਇੱਕ ਵੱਡੇ ਇਵੈਂਟ ਦਾ ਆਯੋਜਨ ਕੀਤਾ ਗਿਆ।
ਹੁਣ ਖਬਰਾਂ ਵਿਸਤਾਰ ਨਾਲ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਬੈਰੀ ਵਿੱਚ ਘੋਸ਼ਣਾ ਕੀਤੀ ਕਿ ਸ਼ਹਿਰ ਨੇ ਦੋ ਹਜ਼ਾਰ ਤੇਈ ਲਈ ਆਪਣੇ ਨਿਰਧਾਰਿਤ ਹਾਊਸਿੰਗ ਟੀਚਿਆਂ ਨੂੰ ਪਾਰ ਕਰ ਲਿਆ ਹੈ ਅਤੇ ਪ੍ਰੋਵਿੰਸ਼ੀਅਲ ਬਿਲਡਿੰਗ ਫਾਰਵਰਡ ਫੰਡ ਰਾਹੀਂ ਛੇ ਪੁਆਇੰਟ ਚੌਂਤੀ ਮਿਲੀਅਨ ਡਾਲਰ ਦੀ ਸਹਾਇਤਾ ਪ੍ਰਾਪਤ ਕੀਤੀ ਜਾਵੇਗੀ। ਉਹਨਾਂ ਨਾਲ ਸਥਾਈ ਹਾਊਸਿੰਗ ਮੰਤਰੀ ਪੌਲ ਕੈਂਦਰਾ ਅਤੇ ਮੇਅਰ ਐਲੈਕਸ ਨਿਊਟਲ ਵੀ ਸ਼ਾਮਿਲ ਹੋਏ। ਇੱਕ ਪੁਆਇੰਟ ਦੋ ਬਿਲੀਅਨ ਵਾਲਾ ਇਹ ਪ੍ਰੋਗਰਾਮ ਸੁਸਾਇਟੀਆਂ ਨੂੰ ਹਾਊਸਿੰਗ ਦੀ ਘਾਟ ਨੂੰ ਪੂਰਾ ਕਰਨ ਲਈ ਉਤਸ਼ਾਹਿਤ ਕਰਦਾ ਹੈ।
ਪ੍ਰੀਮੀਅਰ ਡਗ ਫੋਰਡ ਨੇ ਘੋਸ਼ਣਾ ਕੀਤੀ ਕਿ ਓਨਟਾਰੀਓ ਬੈਰੀ ਨੂੰ ਬਿਲਡਿੰਗ ਫਾਸਟਰ ਫੰਡ ਰਾਹੀਂ ਤਰੇਹਠ ਲੱਖ ਚੁਤਾਲੀ ਹਜ਼ਾਰ ਦੋ ਸੌ ਇੱਕ ਡਾਲਰ ਫੰਡ ਮੁਹੱਈਆ ਕਰਵਾਏਗਾ, ਕਿਉਂਕਿ ਸ਼ਹਿਰ ਨੇ ਪਿਛਲੇ ਸਾਲ ਕੁੱਲ ਸਤਾਰਾਂ ਸੌ ਸੋਲਾਂ ਨਵੇਂ ਹਾਊਸਿੰਗ ਯੂਨਿਟਾਂ ਦੇ ਆਧਾਰ ਤੇ ਆਪਣਾ ਦੋ ਹਜ਼ਾਰ ਤੇਈ ਹਾਊਸਿੰਗ ਟੀਚਾ ਪਾਰ ਕਰ ਲਿਆ ਹੈ। ਅਗਸਤ ਦੋ ਹਜ਼ਾਰ ਤੇਈ ਵਿੱਚ ਘੋਸ਼ਿਤ ਕੀਤਾ ਗਿਆ ਬਿਲਡਿੰਗ ਫਾਸਟਰ ਫੰਡ ਇੱਕ ਤਿੰਨ ਸਾਲਾਂ ਦਾ ਇੱਕ ਪੁਆਇੰਟ ਦੋ ਬਿਲੀਅਨ ਡਾਲਰ ਦਾ ਪ੍ਰੋਗਰਾਮ ਹੈ, ਜੋ ਕਿ ਹਾਊਸਿੰਗ ਸਪਲਾਈ ਸੰਕਟ ਨੂੰ ਹੱਲ ਕਰਨ ਲਈ ਤਿਆਰ ਨਗਰਪਾਲਿਕਾਵਾਂ ਨੂੰ ਉਤਸ਼ਾਹਿਤ ਕਰਨ ਲਈ ਤਿਆਰ ਕੀਤਾ ਗਿਆ ਹੈ। ਫੰਡ ਉਹਨਾਂ ਨਗਰਪਾਲਿਕਾਵਾਂ ਨੂੰ ਇਨਾਮ ਦੇ ਰਿਹਾ ਹੈ ਜੋ ਹਾਊਸਿੰਗ ਸਮਰੱਥ ਅਤੇ ਕਮਿਊਨਿਟੀ ਸਮਰੱਥ ਬੁਨਿਆਦੀ ਢਾਂਚੇ ਲਈ ਫੰਡ ਪ੍ਰਦਾਨ ਕਰਕੇ ਆਪਣੇ ਟੀਚਿਆਂ ਦੇ ਵਿਰੁੱਧ ਮਹੱਤਵਪੂਰਨ ਤਰੱਕੀ ਕਰ ਰਹੇ ਨੇ। ਫੰਡਿੰਗ ਉਹਨਾਂ ਨਗਰਪਾਲਿਕਾਵਾਂ ਨੂੰ ਵੀ ਪ੍ਰਦਾਨ ਕੀਤੀ ਜਾਂਦੀ ਹੈ ਜੋ ਸਾਲ ਲਈ ਆਪਣੇ ਸੂਬਾਈ ਤੌਰ ਤੇ ਨਿਰਧਾਰਿਤ ਹਾਊਸਿੰਗ ਟੀਚੇ ਦੇ ਘੱਟੋ-ਘੱਟ ਅੱਸੀ ਪ੍ਰਤੀਸ਼ਤ ਤੱਕ ਟੀਚੇ ਨੂੰ ਪਾਰ ਕਰ ਲੈਂਦੀਆਂ ਨੇ ਅਤੇ ਮਿਊਨਿਸਪੈਲਿਟੀਆਂ ਲਈ ਫੰਡਾਂ ਵਿੱਚ ਵਾਧਾ ਹੋਇਆ ਹੈ ਜੋ ਆਪਣੇ ਟੀਚੇ ਤੋਂ ਵੀ ਵੱਧ ਗਈਆਂ ਨੇ।
We're also working closely with all the municipalities to build more homes. And uh, again, uh, you can't do it without, without the support of council and without the support of the mayor. And I, I just can't say enough about the great, uh, great job they're doing. And we introduced the Building Faster Fund uh, last year. It was over one point two billion dollar program that rewards municipalities that hit their targets. And I'm, I'm so pleased uh, to say, Mayor and, and Council, you hit your target. Actually, you exceeded your target with over one thousand seven hundred sixteen homes, which is just absolutely amazing. And I'm proud to present a check of six million three hundred forty-four thousand and two two hundred and one. I hope I have it right down to the.
So these, these funds uh, can be used by the city for community development, infrastructure projects that lay the groundwork for, for more housing. And this is such a, a great accomplishment. Uh,
ਜ਼ਿਕਰਯੋਗ ਹੈ ਕਿ ਪ੍ਰਾਂਤ ਨੇ ਦੋ ਹਜ਼ਾਰ ਤੇਈ ਵਿੱਚ ਲਗਭਗ ਦਸ ਹਜ਼ਾਰ ਵਾਧੂ ਰਿਹਾਇਸ਼ੀ ਯੂਨਿਟ ਬਣਾਏ, ਜਿਸ ਵਿੱਚ ਸਿੰਗਲ ਫੈਮਿਲੀ ਘਰਾਂ ਨੂੰ ਮਲਟੀ ਯੂਨਿਟ ਰਿਹਾਇਸ਼ਾਂ ਵਿੱਚ ਬਦਲਣਾ ਜਾਂ ਵਪਾਰਕ ਦਫ਼ਤਰੀ ਥਾਂ ਨੂੰ ਰਿਹਾਇਸ਼ੀ ਵਰਤੋਂ ਵਿੱਚ ਬਦਲਣਾ ਵੀ ਸ਼ਾਮਿਲ ਹੈ ਅਤੇ ਲਗਭਗ ਦਸ ਹਜ਼ਾਰ ਨਵੇਂ ਅਤੇ ਅਪਗ੍ਰੇਡ ਕੀਤੇ ਲੰਬੇ ਸਮੇਂ ਦੀ ਦੇਖਭਾਲ ਵਾਲੇ ਬਿਸਤਰੇ ਵੀ ਇਸ ਵਿੱਚ ਸ਼ਾਮਿਲ ਕੀਤੇ ਗਏ ਨੇ।
ਬਰੈਂਪਟਨ ਦੇ ਐਲਡੋਰਾਡੋ ਪਾਰਕ ਵਿਖੇ ਕਮਿਊਨਿਟੀ ਕਲੀਨਅਪ ਇਵੈਂਟ ਦਾ ਆਯੋਜਨ ਕੀਤਾ ਗਿਆ। ਗਲੋਬਲ ਐਕਟਿਵਿਸਟ ਨਾਨਕ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਵੱਲੋਂ ਇਹ ਇਵੈਂਟ ਉਲੀਕਿਆ ਗਿਆ, ਜਿੱਥੇ ਬੱਚਿਆਂ ਅਤੇ ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਵਿੱਚ ਐਮਪੀ ਸੋਨੀਆ ਸਿੱਧੂ ਨੇ ਵੀ ਸ਼ਿਰਕਤ ਕੀਤੀ।
Non profit organisation Global Activist ਵੱਲੋਂ ਐਲਡੋਰਾਡੋ ਪਾਰਕ ਵਿਖੇ ਇੱਕ ਵੱਡੇ ਪੱਧਰ ਤੇ ਕਮਿਊਨਿਟੀ ਕਲੀਨ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਮੌਕੇ ਬੱਚਿਆਂ ਦੇ ਵਾਸਤੇ ਸਨੈਕਸ ਦਾ ਵੀ ਅਰੇਂਜਮੈਂਟ ਕੀਤਾ ਗਿਆ ਸੀ। ਇਸ ਦੇ ਨਾਲ ਹੀ ਆਏ ਹੋਏ ਬੱਚਿਆਂ ਨੇ ਕਮਿਊਨਿਟੀ ਕਲੀਨ ਅਪ ਨਾਮਕ ਇਸ ਪ੍ਰੋਗਰਾਮ ਦੇ ਵਿੱਚ ਵੀ ਹਿੱਸਾ ਲਿਆ। ਬੱਚਿਆਂ ਨੇ ਪੂਰੇ ਪਾਰਕ ਦੀ ਸਫਾਈ ਕੀਤੀ ਤੇ ਇਸ ਦੇ ਨਾਲ ਹੀ ਇਸ ਪ੍ਰੋਗਰਾਮ ਦਾ ਆਯੋਜਨ ਕਰਨ ਵਾਲੀ ਏਪ੍ਰਿਤ ਭੁੱਲਰ ਨੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
Most of the schools, uh, senior schools, come and uh, help us with this community cleanup. And as you can see right behind me, there is a crowd uh, from different, different uh, high schools. Uh, kids have been joining her. So this is her very first event, as I said. In the near future, she is planning to uh, bring more community cleanup events like this. And uh, as per she just called once to everybody, the social media people, plus we have uh, uh, some M Ps, they are joining us very shortly, as you're gonna see. Again, this is her very first event, and if you are listening my voice, I recommend you uh, join my daughter's page, Global Activist, on Instagram. That would really help uh, helpful for her in the near future. Again, thank you so much.
This event is an initiative I started for my nonprofit organization called Global Activists. Um, the reason I started this event is because I believe that there is a lot of garbage all over the floor, especially in the parks, parks as big as El Dorado Park, which is exactly why um, I chose to start this initiative. And I'm so glad that there are so many people who are just as motivated as me to come and clean the park. As it's spring and spring has started, I know for a fact that more children are gonna come out every single day asked to play in the park. But if there is so much garbage and littering everywhere, then what example are we setting to our children? What are they gonna grow up around? That is exactly why me and my friends and everybody else are out here today, um, If you want to come join us in more initiatives, follow Global Activist on Instagram or Apreet Bhullar, and I hope that we can make a change together. Thank you.
ਜ਼ਿਕਰਯੋਗ ਹੈ ਕਿ ਇਸ ਕਮਿਊਨਿਟੀ ਕਲੀਨਅਪ ਪ੍ਰੋਗਰਾਮ ਦੇ ਵਿੱਚ ਵੱਡੀ ਗਿਣਤੀ ਵਿੱਚ ਬੱਚਿਆਂ ਨੇ ਸ਼ਮੂਲੀਅਤ ਕੀਤੀ ਤੇ ਦੂਜੇ ਪਾਸੇ ਬਰੈਂਪਟਨ ਸਾਊਥ ਤੋਂ ਐਮਪੀ ਸੋਨੀਆ ਸਿੱਧੂ ਨੇ ਵੀ ਇਸ ਕਲੀਨਅਪ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕੀਤੀ। ਉਹਨਾਂ ਇਸ ਕਲੀਨਅਪ ਪ੍ਰੋਗਰਾਮ ਨੂੰ ਲੈ ਕੇ ਕੀ ਕਿਹਾ, ਆਓ ਸੁਣਦੇ ਹਾਂ।
Hello everyone, D five channel ਦੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ, ਮੈਂ ਸੋਨੀਆ ਸਿੱਧੂ, ਮੈਂਬਰ ਪਾਰਲੀਮੈਂਟ ਬਰੈਂਪਟਨ ਸਾਊਥ ਤੋਂ। ਮੈਂ ਅਪਰੀਤ ਭੁੱਲਰ ਨੂੰ ਬਹੁਤ ਬਹੁਤ ਕੰਗ੍ਰੈਚੁਲੇਟ ਕਰਨਾ ਚਾਹੂੰਗੀ। ਜੇ ਤੁਸੀਂ ਦੇਖੋ ਕਿ ਅਲਡਰਾਡੋ ਪਾਰਕ ਤੇ ਅੱਜ ਸਾਰਾ ਯੂਥ ਇਕੱਠਾ ਹੋਇਆ ਹੋਇਆ ਹੈਗਾ, ਸੋ ਕਲੀਨ ਅਪ ਵਾਸਤੇ ਬਹੁਤ ਹੀ ਵਧੀਆ ਗੱਲ ਹੈਗੀ ਆ। ਜਦੋਂ ਸਾਡਾ ਯੂਥ ਸਟੈਪ ਅਪ ਕਰਦਾ ਹੈਗਾ ਕਮਿਊਨਿਟੀ ਦੇ ਕੰਮਾਂ ਲਈ, ਬਹੁਤ ਹੀ ਚੰਗਾ ਲੱਗਦਾ। I'm here to support Apreet because she is in my youth council. Um, ਪਿਛਲੀ ਵਾਰੀ ਜਦੋਂ ਗੱਲ ਹੋਈ ਸੀ, ਅਪਰੀਤ ਕਹਿੰਦੀ ਕਿ you know I want to do community work. So today I can see that she is doing with with her all uh, you know friends, uh, neighbors, and I really want to congratulate uh, Preet's mom. Uh, thank you so much. It's good values. ਸਾਨੂੰ ਜ਼ਰੂਰ ਅੱਗੇ ਆ ਕੇ ਕਮਿਊਨਿਟੀ ਲਈ ਕੁਝ ਕਰਨਾ ਚਾਹੀਦਾ, ਅੱਜ ਜਿਵੇਂ ਬੱਚੇ ਕਰ ਰਹੇ ਹੈਗੇ। I'm here to support them.
ਜ਼ਿਕਰਯੋਗ ਹੈ ਕਿ ਬੱਚਿਆਂ ਨੂੰ ਪ੍ਰੇਰਿਤ ਕਰਨ ਵਾਸਤੇ ਗਲੋਬਲ ਐਕਟਿਵਿਸਟ ਦੇ ਵੱਲੋਂ ਅਜਿਹੇ ਪ੍ਰੋਗਰਾਮ ਸਮੇਂ-ਸਮੇਂ ਤੇ ਕਰਵਾਏ ਜਾਣਗੇ। ਉਹਨਾਂ ਦਾ ਮੰਨਣਾ ਹੈ ਕਿ ਆਸ-ਪਾਸ ਦੇ ਵਾਤਾਵਰਣ ਤੋਂ ਹੀ ਬੱਚੇ ਸੇਧ ਲੈਂਦੇ ਨੇ। ਅਜਿਹੇ ਦੇ ਵਿੱਚ ਸਾਫ਼ ਵਾਤਾਵਰਣ ਹੀ ਇਨਸਾਨਾਂ ਵਾਸਤੇ ਬਹੁਤ ਜ਼ਰੂਰੀ ਹੁੰਦਾ ਹੈ, ਜਿਸ ਨੂੰ ਲੈ ਕੇ ਗਲੋਬਲ ਐਕਟਿਵਿਸਟ ਸਰਗਰਮ ਨੇ।
Drugs Awareness Society of Toronto ਵੱਲੋਂ ਬੁਖਾਰਾ ਗ੍ਰਿਲ ਵਿੱਚ ਇੱਕ ਇਵੈਂਟ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸੰਸਥਾ ਨੇ ਆਪਣਾ ਸਾਲਾਨਾ ਐਲਕੋਹਲ ਫ੍ਰੀ ਚੈਲੰਜ ਵੀ ਲਾਂਚ ਕੀਤਾ। ਇਸ ਇਵੈਂਟ ਵਿੱਚ ਬਰੈਂਪਟਨ ਦੇ ਡਿਪਟੀ ਮੇਅਰ ਦੇ ਨਾਲ-ਨਾਲ ਕਾਉਂਸਲ ਨੇ ਵੀ ਸ਼ਿਰਕਤ ਕੀਤੀ। ਇਸ ਚੈਲੰਜ ਰਾਹੀਂ ਲੋਕਾਂ ਨੇ ਅਪ੍ਰੈਲ ਵਿੱਚ ਸ਼ਰਾਬ ਦਾ ਸੇਵਨ ਨਾ ਕਰਨ ਦੇ ਬਜਾਏ ਸਿੱਖੀ ਨਾਲ ਜੁੜਨ ਨੂੰ ਪ੍ਰੇਰਿਤ ਕੀਤਾ ਜਾਂਦਾ ਹੈ।
Drug Awareness Society of Toronto ਵੱਲੋਂ ਬੁਖਾਰਾ ਗ੍ਰਿਲ ਵਿਖੇ ਇੱਕ ਵੱਡੇ ਇਵੈਂਟ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਮੀਡੀਆ ਐਪਰੀਸੀਏਸ਼ਨ ਡਿਨਰ ਅਤੇ ਮਿਕਸਰ ਇਵੈਂਟ ਦੇ ਮੌਕੇ ਤੇ ਵੱਡਾ ਇਕੱਠ ਵੇਖਣ ਨੂੰ ਮਿਲਿਆ ਅਤੇ ਇਸ ਦੇ ਨਾਲ ਹੀ Drug Awareness Society of Toronto ਦੇ ਵੱਲੋਂ ਆਪਣਾ annual alcohol free April challenge ਵੀ ਲਾਂਚ ਕੀਤਾ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਹੋਇਆਂ ਪ੍ਰਬੰਧਕਾਂ ਨੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਅਸੀਂ ਦੋ ਹਜ਼ਾਰ ਬਾਰਾਂ ਤੋਂ ਇਹ ਕੰਮ ਕਰ ਰਹੇ ਹਾਂ। ਸਾਡਾ ਮੁੱਖ ਵਿਸ਼ਾ ਇੱਕੋ ਹੀ ਹੈ ਕਿ ਆਉਣ ਵਾਲੀ ਜਨਰੇਸ਼ਨ ਨਸ਼ਿਆਂ ਤੋਂ ਬਚ ਸਕੇ। ਤੋ ਅਸੀਂ ਉਹਦੇ ਲਈ ਵੱਖ-ਵੱਖ ਪ੍ਰੋਜੈਕਟਸ ਜਿਹੜੇ ਸਾਰੇ ਸਾਲ 'ਚ ਕਰਦੇ ਰਹਿੰਦੇ ਹਾਂ। ਉਹਨਾਂ 'ਚ ਇੱਕ ਹੈਗਾ ਅਪ੍ਰੈਲ ਚੈਲੰਜ, ਭਾਵ ਕਿ ਹਰ ਅਪ੍ਰੈਲ ਵਿੱਚ ਅਸੀਂ ਰਿਕੁਐਸਟ ਕਰਦੇ ਹਾਂ ਵੀ ਜਿਹੜੇ ਲੋਕ ਪੀਂਦੇ, ਕਿਸੇ ਨਸ਼ੇ ਦਾ ਸੇਵਨ ਵੀ ਕਰਦੇ ਨੇ, ਉਹ ਕਿਰਪਾ ਕਰਕੇ ਇੱਕ ਮਹੀਨਾ ਘੱਟੋ ਘੱਟ ਜਿਹੜਾ April ਦਾ, ਕਿਉਂਕਿ April ਦੇ ਮਹੀਨੇ ਨੂੰ ਬੜਾ ਪਵਿੱਤਰ ਮੰਨਿਆ ਜਾਂਦਾ ਕਈ ਕਾਰਨਾਂ ਕਰਕੇ, ਤੋ ਅਸੀਂ ਉਹਨਾਂ ਨੂੰ ਰਿਕੁਐਸਟ ਇਹ ਕਰਦੇ ਹਾਂ ਕਿ ਤੁਸੀਂ ਕੋਸ਼ਿਸ਼ ਕਰੋ ਇਸ ਮਹੀਨੇ ਨਾ, ਫਿਰ ਦੇਖੋ ਬਈ ਉਸ ਤੋਂ ਬਾਅਦ ਜੇ ਤੁਹਾਡਾ ਸਰਦਾ ਹੈ ਤੇ ਜਾਰੀ ਰੱਖੋ। ਔਰ ਇਹਦਾ ਸਾਨੂੰ ਪਿਛਲੇ ਸਾਲਾਂ 'ਚ ਬੜਾ ਅੱਛਾ ਰਿਸਪੌਂਸ ਮਿਲਿਆ। ਬੜੇ ਐਸੇ ਸਾਡੇ ਨੌਜਵਾਨ ਵੀਰ ਮਿਲੇ ਨੇ ਜਿਨ੍ਹਾਂ ਨੇ ਟਰਾਇਲ ਦੇ ਤੌਰ 'ਤੇ ਕੀਤਾ, ਪਰੰਤੂ ਉਹਨਾਂ 'ਚੋਂ ਕਾਫੀ ਸਨ ਜਿਹੜੇ ਮੁੜ ਕੇ ਉਹ ਕਹਿਣ ਲੱਗੇ ਵੀ ਸਾਡਾ ਜੀਵਨ ਹੀ ਬਦਲ ਗਿਆ, ਅਤੇ ਉਹਨਾਂ ਨੇ ਫਿਰ ਪੀਣੀ ਜਿਹੜੀ ਹੈ ਉਹ ਸੇਵਨ ਕਰਨੀ ਛੱਡ ਦਿੱਤੀ ਹੈ।
ਇਹ ਸਾਡਾ ਐਨੂਅਲ ਇਵੈਂਟ ਹੈਗਾ, ਜਿਹੜਾ ਕਿ ਮੀਡੀਆ ਐਪਰੀਸ਼ੀਏਸ਼ਨ ਡਿਨਰ ਹੁੰਦਾ, ਜਿਹਦੇ ਨਾਲ ਸਾਡੇ ਜਿਹੜੇ ਥੋੜ੍ਹੇ ਬਹੁਤ ਸਾਡੀ ਸਪੋਰਟ ਕਰਦੇ ਨੇ, ਉਹਨਾਂ ਸੱਜਣਾਂ ਦਾ ਤੇ ਮੀਡੀਆ ਦਾ ਧੰਨਵਾਦ ਕਰਨ ਵਾਸਤੇ ਅਸੀਂ ਇਹ ਹਰ ਸਾਲ ਕਰਾਉਂਦੇ ਹਾਂ। ਤੇ ਰਾਈਟ ਬਿਫੋਰ ਅਪ੍ਰੈਲ ਜਿਹੜਾ ਚੈਲੰਜ ਸਾਡਾ ਪ੍ਰੋਗਰਾਮ ਕਿੱਕ ਆਫ ਹੋਣਾ ਅੱਜ ਤੋਂ ਬਾਅਦ, ਤੇ ਪਹਿਲੀ ਅਪ੍ਰੈਲ ਤੋਂ ਤੀਹ ਅਪ੍ਰੈਲ ਤੱਕ ਜਿਹੜੇ ਅਸੀਂ ਬੇਨਤੀ ਕਰਦੇ ਨੇ ਸਾਰਿਆਂ ਨੂੰ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਆਪਣੀ ਜ਼ਿੰਦਗੀ ਦਾ ਇਹ ਪੱਖ ਵੀ ਦੇਖੋ। ਜੇ ਚੰਗਾ ਲੱਗੇ ਤੇ ਦੂਰ ਰਹੋ, ਨਹੀਂ ਜੇ ਤੁਹਾਨੂੰ ਲੱਗੇ ਵੀ ਇਹਦੇ ਨਾਲ ਸਾਡਾ ਕੋਈ ਨੁਕਸਾਨ ਹੈ ਜਾਂ ਸਾਡਾ ਨਹੀਂ ਦਿਲ ਲੱਗਦਾ, ਤਾਂ ਤੁਸੀਂ ਉਹ ਨਸ਼ੇ ਵੀ ਇੱਥੇ ਹੁੰਦੇ ਨੇ, ਤੁਸੀਂ ਵੀ ਇੱਥੇ ਹੁੰਦੇ ਹੋ। ਪਰ ਸਾਡੀ ਇਹ ਬੇਨਤੀ ਹੈ ਕਿ ਜੇ ਬੱਚਿਆਂ ਨੂੰ ਆਪਾਂ ਨਸ਼ਿਆਂ ਤੋਂ ਬਚਾਉਣਾ, ਜਿਵੇਂ ਕਿ ਅੱਜ ਕੱਲ੍ਹ ਜੋ ਨਸ਼ਿਆਂ ਦਾ ਹੜ੍ਹ ਆਇਆ ਹੋਇਆ, ਉਹ ਤੋਂ ਬਚਾਉਣ ਵਾਸਤੇ ਸਾਨੂੰ ਕੁਛ ਨਾ ਕੁਛ ਆਪ ਖੁਦ ਕਰਨਾ ਪਊਗਾ। ਕਿਸੇ ਸਰਕਾਰ ਨੇ, ਕਿਸੇ ਲੀਡਰ ਨੇ, ਕਿਸੇ ਸਕੂਲ ਨੇ, ਕਿਸੇ ਗੁਆਂਢੀ ਆਂਢੀ ਨੇ ਕੁਛ ਨਹੀਂ ਕਰਨਾ ਕਿਸੇ ਲਈ। ਸਾਨੂੰ ਅਸੀਂ ਖੁਦ ਕਰਾਂਗੇ ਤੇ ਸਾਡੀ ਹਾਂ ਹੈਲਪ ਜ਼ਰੂਰ ਕਰ ਸਕਦੇ ਆ ਉਹ, ਪਰ ਅਸੀਂ ਸ਼ੁਰੂ ਸਾਨੂੰ ਆਪ ਨੂੰ ਕਰਨਾ ਪੈਣਾ। ਇਸ ਵਾਸਤੇ ਬੇਨਤੀ ਹੁੰਦੀ ਹੈ ਕਿ ਅਪ੍ਰੈਲ ਦਾ ਮਹੀਨਾ ਸਿੱਖ ਹੈਰੀਟੇਜ ਮੰਥ ਹੈ। ਬੱਚਿਆਂ ਨੂੰ ਨਾਲੇ ਸਿੱਖੀ ਨਾਲ ਸਿੱਖੀ ਬਾਰੇ ਇਨਫੋਰਮੇਸ਼ਨ ਦੇਣ ਵਾਸਤੇ ਤੁਸੀਂ ਸੋਫੀ ਰਹਿ ਕੇ ਮਤਲਬ ਗੁਰਦੁਆਰਾ ਜਾ ਸਕਦੇ ਆ, ਹੋਰ ਇਨਫੋਰਮੇਸ਼ਨ ਦੇ ਸਕਦੇ ਆ, ਪਰ ਨਸ਼ਿਆਂ ਤੋਂ ਦੂਰ ਆਪ ਰਹੋਗੇ ਤੇ ਫਿਰ ਤੁਸੀਂ ਬੱਚਿਆਂ ਨੂੰ ਵੀ ਰੱਖ ਸਕਦੇ ਆ।
ਇਸ ਮੌਕੇ ਆਏ ਹੋਏ ਮਹਿਮਾਨਾਂ ਵਾਸਤੇ ਡਿਨਰ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਸੀ ਅਤੇ ਇਸ ਦੌਰਾਨ ਬਰੈਂਪਟਨ ਦੇ ਡਿਪਟੀ ਮੇਅਰ ਹਰਕੀਰਤ ਸਿੰਘ ਦੇ ਨਾਲ-ਨਾਲ ਕੌਂਸਲਰ ਗੁਰਪ੍ਰਤਾਪ ਸਿੰਘ ਤੂਰ ਨੇ ਵੀ ਸ਼ਿਰਕਤ ਕੀਤੀ।
ਹਾਂਜੀ, ਆਪਾਂ ਇੱਥੇ ਬਕਾਰਾ ਗ੍ਰਿਲ ਪਹੁੰਚੇ ਆ। ਅੱਜ ਡਰੱਗ ਅਵੇਅਰਨੈਸ ਸੁਸਾਇਟੀ ਨੇ ਆਪਣਾ ਮੀਡੀਆ ਅਵੇਅਰਨੈਸ ਡੇ ਰੱਖਿਆ ਆ। ਅ, ਬਹੁਤ ਵਧੀਆ ਲੱਗਦਾ ਹਰੇਕ ਸਾਲ ਜਿਹੜੀ ਡਰੱਗ ਅਵੇਅਰਨੈਸ ਸੁਸਾਇਟੀ ਆ, ਵਧੀਆ ਤੋਂ ਵਧੀਆ ਇਨੀਸ਼ੀਏਟਿਵਸ ਸਾਡੇ ਕਮਿਊਨਿਟੀ ਦੇ ਵਿੱਚ ਕਰਦੇ ਆ, ਸਾਡੇ ਯੂਥ ਨੂੰ ਇੰਗੇਜ ਕਰਦੇ ਆ। ਸੋ ਬਹੁਤ ਵਧੀਆ ਲੱਗਦਾ ਅ, ਕਿ ਇੱਥੇ ਇਕੱਠੇ ਹੋ ਕੇ ਆਪਾਂ ਮੀਡੀਆ ਦਾ ਧੰਨਵਾਦ ਕਰਦੇ ਆ ਤੇ ਜਿਹੜੇ ਆਉਣ ਵਾਲੇ ਇਨੀਸ਼ੀਏਟਿਵਸ ਆ, ਉਹਨਾਂ ਦੀ ਜਿਹੜੀ ਜਾਣਕਾਰੀ ਆ, ਉਹ ਵੀ ਸ਼ੇਅਰ ਕਰ ਰਹੇ ਆ। ਸੋ ਆਪਾਂ ਹਮੇਸ਼ਾ from the City of Brampton Drug Awareness Society ਨੂੰ ਸਪੋਰਟ ਕਰਦੇ ਰਵਾਂਗੇ ਅ, ਤੇ ਆਪਾਂ ਉਹਨਾਂ ਦਾ ਸਾਥ ਪੂਰਾ ਦਵਾਂਗੇ।
ਅ, ਜਿਹੜੀ ਇਹ ਸੰਸਥਾ ਹੈਗੀ ਆ, ਬਹੁਤ ਸੋਹਣਾ ਕਮਿਊਨਿਟੀ ਦੇ ਲਈ ਇੱਕ ਕਾਰਜ ਕਰਦੀ ਹੈਗੀ ਆ, ਅਵੇਅਰਨੈਸ ਕ੍ਰੀਏਟ ਕਰਦੀ ਹੈਗੀ ਆ against the harms of drug use, ਅਤੇ ਉਸ ਦੇ ਨਾਲ ਦੀ ਨਾਲ ਜਿਹੜੇ ਵੀ ਕਮਿਊਨਿਟੀ ਇਵੈਂਟਸ ਹੁੰਦੇ ਆ, ਚਾਹੇ ਉਹ ਕਲੀਨ ਅਪਸ ਹੋਣ, ਅ, ਚਾਹੇ ਉਹ ਮੈਰਾਥਨਸ ਹੋਵੇ, ਜਿਹਦੇ ਵਿੱਚ ਇਹ ਪਾਰਟਨਰ ਹੈਗੇ, ਜਿਹੜੀ ਇਸ ਸਾਲ ਬਰੈਂਪਟਨ ਮੈਰਾਥਨ ਹੋਣੀ ਆ, ਇਦਾਂ ਦੇ ਕਈ ਸੋਸ਼ਲ ਕਾਰਜਾਂ ਦੇ ਵਿੱਚ ਹਮੇਸ਼ਾ ਵੱਧ ਚੜ੍ਹ ਕੇ ਸਾਰੇ ਗਰੁੱਪ ਆਫ ਵਾਲੰਟੀਅਰਸ ਵੱਧ ਚੜ੍ਹ ਕੇ ਆਉਂਦਾ ਹੈ ਤੇ ਇਹਨਾਂ ਦਾ ਸਭ ਤੋਂ ਵੱਡਾ ਵੱਡਾ ਜਿਹੜਾ ਸਾਥ ਹੈਗਾ ਆ, ਉਹ ਸਾਡੀ ਇੱਥੇ ਲੋਕਲ ਮੀਡੀਆ ਇਹਨਾਂ ਦਾ ਸਾਥ ਦਿੰਦਾ ਹੈਗਾ। ਸੋ ਸਾਰੀ ਲੋਕਲ ਮੀਡੀਆ ਦਾ ਧੰਨਵਾਦ ਕਰਨਾ ਚਾਹੁੰਦੇ ਹੈਗੇ ਆ and I'm so glad that we could be part of this appreciation dinner tonight.
ਜ਼ਿਕਰਯੋਗ ਹੈ ਕਿ ਬੀਤੇ ਕਈ ਸਾਲਾਂ ਤੋਂ Drug Awareness Society of Toronto ਦੇ ਵੱਲੋਂ ਅਪ੍ਰੈਲ ਮਹੀਨੇ ਨੂੰ ਐਲਕੋਹਲ ਫ੍ਰੀ ਦੇ ਵਜੋਂ ਚੈਲੰਜ ਦਿੱਤਾ ਜਾਂਦਾ ਹੈ, ਤਾਂ ਜੋ ਅਪ੍ਰੈਲ ਦੇ ਵਿੱਚ ਕੋਈ ਵੀ ਵਿਅਕਤੀ ਡਰਿੰਕਸ ਨੂੰ ਹੱਥ ਨਾ ਲਗਾਵੇ ਅਤੇ ਅਪ੍ਰੈਲ ਨੂੰ ਐਲਕੋਹਲ ਫ੍ਰੀ ਦੇ ਵਜੋਂ ਮਨਾਵੇ।
ਜੀਟੀਏ ਵਿੱਚ ਆਟੋ ਚੋਰੀ ਵਿੱਚ ਵਾਧੇ ਨੂੰ ਲੈ ਕੇ ਹਰ ਕੋਈ ਚਿੰਤਤ ਹੈ। ਟੋਰਾਂਟੋ ਪੁਲਿਸ ਦੇ ਇੱਕ ਅਧਿਕਾਰੀ ਵੱਲੋਂ ਘਰ ਵਿੱਚ ਹਮਲੇ ਨੂੰ ਲੈ ਕੇ ਬੀਤੇ ਦਿਨ ਇੱਕ ਬਿਆਨ ਦਿੱਤਾ ਗਿਆ, ਜਿਸ ਤੋਂ ਚਰਚਾ ਛਿੜ ਗਈ ਹੈ। ਅਧਿਕਾਰੀ ਨੇ ਆਟੋ ਚੋਰੀ ਨੂੰ ਇੱਕ ਹੱਲ ਵਜੋਂ ਪੇਸ਼ ਕੀਤਾ ਸੀ। ਪ੍ਰੀਮੀਅਰ ਡਗ ਫੋਰਡ ਨੇ ਅਧਿਕਾਰੀ ਵੱਲੋਂ ਦਿੱਤੇ ਸੁਝਾਅ ਸੰਬੰਧਿਤ ਟਿੱਪਣੀ ਕੀਤੀ ਹੈ।
ਪ੍ਰੀਮੀਅਰ ਡਗ ਫੋਰਡ ਨੂੰ ਟੋਰਾਂਟੋ ਦੇ ਇੱਕ ਪੁਲਿਸ ਅਧਿਕਾਰੀ ਬਾਰੇ ਪੁੱਛਿਆ ਗਿਆ, ਜਿਸ ਨੇ ਵਸਨੀਕਾਂ ਨੂੰ ਘਰ ਦੇ ਹਮਲਿਆਂ ਤੋਂ ਬਚਣ ਲਈ ਆਪਣੀ ਕਾਰ ਦੀਆਂ ਚਾਬੀਆਂ ਦਰਵਾਜ਼ੇ ਕੋਲ ਛੱਡ ਦੇਣ ਦੇ ਸੰਬੰਧੀ ਆਖਿਆ ਸੀ। ਦੱਸ ਦਈਏ ਕਿ ਬੀਤੇ ਦਿਨੀ ਇੱਕ ਕਮਿਊਨਿਟੀ ਮੀਟਿੰਗ ਦੇ ਦੌਰਾਨ ਟੋਰਾਂਟੋ ਦੇ ਇੱਕ ਪੁਲਿਸ ਅਧਿਕਾਰੀ ਨੇ ਆਟੋ ਚੋਰੀ ਨੂੰ ਲੈ ਕੇ ਵਿਵਾਦਪੂਰਨ ਬਿਆਨ ਦਿੱਤਾ ਸੀ ਅਤੇ ਪ੍ਰੀਮੀਅਰ ਡਗ ਫੋਰਡ ਨੇ ਉਕਤ ਅਧਿਕਾਰੀ ਦਾ ਬਚਾਅ ਕਰਦਿਆਂ ਕਿਹਾ ਹੈ ਕਿ ਉਹ ਦੇਸ਼ ਦੇ ਸਭ ਤੋਂ ਵਧੀਆ ਪੁਲਿਸ ਅਫਸਰਾਂ ਦੇ ਵਿੱਚੋਂ ਇੱਕ ਹੈ। ਪ੍ਰੀਮੀਅਰ ਡਗ ਫੋਰਡ ਨੇ ਇਸ ਮਾਮਲੇ ਸੰਬੰਧੀ ਕੀ ਕਿਹਾ, ਆਓ ਸੁਣਦੇ ਹਾਂ।
Said that, but full, full disclosure, you know, uh, Marco uh, is a friend of mine. He's probably one of the finest police officers in the country. Uh, but I, I just didn't understand the, the answer. You know, we, we might as well leave uh, cookies and milk at the front door for him with a, with a note, "Dear Mister Criminal, the keys are in the mailbox, don't kick my door in." Uh, no, we, we don't, uh, we don't believe in that. We, we believe in the judges. After these police officers, including Marco, which is an incredible police officer, puts his life on the line every single day, and they apprehend uh, these criminals, and many times, uh, you know, these criminals have tried to run over the police, uh, putting their lives at risk, and they get in the back of the car, and I've heard these stories by numerous police officers, and they start mocking the police officers, saying, "By the way, I'll be out by the time you start your shift." And that's an accurate statement from them, because they aren't out on bail once, twice, three times, four times, five times. Uh, they constantly get bail, uh, nonstop. I've directed my Solicitor General, let's start building jails. If we're at capacity, we're at a hundred percent at capacity right now. It fluctuates. We have about ten thousand prisoners at any given time here in Ontario. Uh, so I've given the directive to find, uh, locations, uh, to build jails, even on existing sites, add to them. Uh, but it really comes down to a few, few parts here. Uh, the J Ps and the judges, you have to make sure they stay in jail. The federal government has to have mandatory sentences. You steal a car, you're getting five years. You kick someone's door in, you point a gun to someone's head, you're getting ten to fifteen years automatically.
And then the Port of Montreal that is controlled by organized crime. Uh, I asked my friend Premier Legault, you gotta start cracking down on these guys and uh, putting the, the enforcements needed. Again, the federal government, we have to get C B S A officers there, and they're, they're champions. Uh, but right now, they aren't putting the resources in. We need more scanning machines there. But we have to go after these criminals hard. Just think of this. Who would ever think, if I told you five years ago, that uh, Toronto, G T H A, the whole region, would be the, the number one capital in, in all of North America on car theft? It's terrible. So we're gonna throw every resource we can to catch these criminals and throw them in jail. And we are gonna hire judges.
ਜ਼ਿਕਰਯੋਗ ਹੈ ਕਿ ਮੀਡੀਆ ਨੇ ਟੋਰਾਂਟੋ ਦੀ ਮੇਅਰ ਓਲੀਵੀਆ ਚਾਓ ਦੇ ਨਾਲ-ਨਾਲ ਪਬਲਿਕ ਸੇਫਟੀ ਦੇ ਮੰਤਰੀ ਡੋਮਿਨਿਕ ਲਬਲੈਂਕ ਨੂੰ ਵੀ ਇਸ ਮਾਮਲੇ ਤੇ ਪ੍ਰਤੀਕਿਰਿਆ ਦੇਣ ਲਈ ਕਿਹਾ, ਪਰ ਉਹਨਾਂ ਨੇ ਕੁਝ ਵੀ ਟਿੱਪਣੀ ਕਰਨ ਤੋਂ ਨਾ ਕਰ ਦਿੱਤੀ। ਦੱਸ ਦਈਏ ਕਿ ਪੀਲ ਖੇਤਰ ਵਿੱਚ ਸਾਲ ਦੋ ਹਜ਼ਾਰ ਚੌਵੀ ਦੇ ਸ਼ੁਰੂ ਹੁੰਦਿਆਂ ਸਾਰ ਹੀ ਵਾਹਨਾਂ ਦੀਆਂ ਚੋਰੀਆਂ ਦੇ ਵਿੱਚ ਵਾਧਾ ਵੇਖਣ ਨੂੰ ਮਿਲਿਆ ਹੈ। ਲਗਾਤਾਰ ਰੋਜ਼ਾਨਾ ਬਾਈ ਕਾਰਾਂ ਚੋਰੀ ਹੁੰਦੀਆਂ ਨੇ। ਪੁਲਿਸ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਫੋਰਸ ਦੁਆਰਾ ਰੱਖੇ ਗਏ ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ ਇੱਕ ਜਨਵਰੀ ਤੋਂ ਲੈ ਕੇ ਹੁਣ ਤੱਕ ਲਗਭਗ ਸੋਲਾਂ ਸੌ ਵਾਹਨ ਚੋਰੀ ਹੋ ਚੁੱਕੇ ਨੇ, ਜਿਨ੍ਹਾਂ ਵਿੱਚੋਂ ਪੁਲਿਸ ਨੇ ਸਿਰਫ ਇਕਤਾਲੀ ਕੇਸ ਹੀ ਹੱਲ ਕੀਤੇ ਨੇ।
ਜਾਣ ਤੋਂ ਪਹਿਲਾਂ ਹੁਣ ਸੁਰਖੀਆਂ ਤੇ ਨਜ਼ਰ ਮਾਰ ਲੈਂਦੇ ਹਾਂ।
ਪ੍ਰੀਮੀਅਰ ਡਗ ਫੋਰਡ ਨੇ ਘੋਸ਼ਣਾ ਕੀਤੀ ਕਿ ਓਨਟਾਰੀਓ ਬੈਰੀ ਨੂੰ ਬਿਲਡਿੰਗ ਫਾਸਟਰ ਫੰਡ ਰਾਹੀਂ ਤਰੇਹਠ ਲੱਖ ਚੁਤਾਲੀ ਹਜ਼ਾਰ ਦੋ ਸੌ ਇੱਕ ਡਾਲਰ ਫੰਡ ਮੁਹੱਈਆ ਕਰਵਾਏਗਾ। Non profit organisation Global Activist ਵੱਲੋਂ ਐਲਡੋਰਾਡੋ ਪਾਰਕ ਵਿਖੇ ਇੱਕ ਵੱਡੇ ਪੱਧਰ ਤੇ ਕਮਿਊਨਿਟੀ ਕਲੀਨ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। Drug Awareness Society of Toronto ਵੱਲੋਂ ਬੁਖਾਰਾ ਗ੍ਰਿਲ ਵਿਖੇ ਇੱਕ ਵੱਡੇ ਇਵੈਂਟ ਦਾ ਆਯੋਜਨ ਕੀਤਾ ਗਿਆ।
ਇਸ ਬੁਲਟਨ ਵਿੱਚ ਇੰਨਾ ਹੀ। ਨਵੀਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗਾ। ਧੰਨਵਾਦ।